ਵੀ Ravneet Bittu ਨੇ ਬੀਜੇਪੀ ਨੂੰ ਇਹ ਦਿੱਤਾ ਭਰੋਸਾ ਕਿ ਪੰਜਾਬ ਦੇ ਵਿੱਚ ਜੱਟ ਸਿੱਖ ਜਿਹੜਾ ਸੀਐਮ ਉਹੀ ਹੋ ਸਕਦਾ, ਤੇ ਮੈਨੂੰ ਤੁਸੀਂ ਮੂਹਰੇ ਲਾਓ ਤੇ ਮੈਂ ਤੁਹਾਨੂੰ ਅਗਲੀ ਦੇ ਦੋ ਹਜ਼ਾਰ ਸਤਾਈ ਦੀ ਚੋਣ ਜਿਹੜੀ ਆ ਉਹ ਜਿੱਤਣ 'ਚ ਅਹਿਮ ਰੋਲ ਅਦਾ ਕਰਕੇ ਦਿਖਾਵਾਂਗਾ। ਅਮਿਤ ਸ਼ਾਹ ਜਿਹੜੇ ਕਿ ਹੋਮ ਮਿਨਿਸਟਰ ਨੇ, ਪਹਿਲਾਂ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਸਟੈਂਡ ਲਿਆ ਜਦੋਂ ਹਰਸਿਮਰਤ ਕੌਰ ਬਾਦਲ ਨੇ ਮੁੱਦਾ ਉਠਾਇਆ, ਉਦੋਂ ਇਹ ਸਟੈਂਡ ਕਲੀਅਰ ਸਟੈਂਡ ਲਿਆ ਵੀ ਕਾਤਲਾਂ ਨੂੰ ਕਦੇ ਮਾਫੀ ਨਹੀਂ ਹੋ ਸਕਦੀ।
ਹੂੰ ਬਿਲਕੁਲ ਮੁੱਦਾ ਚੱਕਿਆ। ਹੂੰ
ਉਹਨਾਂ ਨੇ ਪਾਰਟਿਕੂਲਰ ਰਾਜੋਆਣਾ ਸੀ। ਹੁਣ ਕਹਿ ਰਹੇ ਨੇ ਕਿ ਉਹ ਰਾਜੋਆਣਾ ਨੂੰ ਵੀ ਛੱਡਣ ਦੇ ਮੈਨੂੰ ਕੋਈ ਇਤਰਾਜ਼ ਨਹੀਂ, ਉਹਦੇ ਉਹਦੇ ਪਿਤਾ ਦੇ ਜਿਹੜੇ ਉਹਦੇ ਦਾਦੇ ਦਾ ਕਤਲ ਦੇ ਜੁਰਮ 'ਚ ਹੀ ਹੈ ਨਾ ਉਹ, ਤੇ ਹੁਣ ਇਹ ਯੂ ਟਰਨ ਹੋਇਆ ਤਾਂ ਸਪਸ਼ਟ ਯੂ ਟਰਨ ਨਹੀਂ ਹੋਇਆ ਨਾ।
ਬਿਲਕੁਲ।
ਫਿਰ ਲੁਧਿਆਣੇ ਆ ਕੇ ਫਿਰ ਜਦੋਂ ਪ੍ਰਚਾਰ ਕੀਤਾ ਉਹਨਾਂ ਨੇ ਬਿੱਟੂ ਦੇ ਹੱਕ, ਉੱਥੇ ਫਿਰ ਉਹ ਬੋਲੇ ਇਹ ਕਿ ਉਹਦੇ ਕਾਤਲਾਂ ਨੂੰ ਕਦੇ ਨਹੀਂ ਮਾਫ ਕੀਤਾ।
ਹੂੰ
ਫਿਰ ਉਹ ਬੋਲੇ ਇੱਕ ਇੱਕ ਜਿਹੜੇ ਬੰਦੀ ਸਿੰਘ ਹੈਗੇ ਰਿਹਾਈ ਦਾ, ਉਹਦੇ 'ਚ ਬਿੱਟੂ ਨੇ ਕਿਹਾ ਕਿ ਜਿਹੜੇ ਜਿਨ੍ਹਾਂ ਦੀ ਉਮਰ ਕੈਦ ਪੂਰੀ ਹੋ ਚੁੱਕੀ ਹੈ, ਮੈਂ ਉਹਨਾਂ ਦੇ ਹੱਕ 'ਚ ਅਸੀਂ ਕੋਸ਼ਿਸ਼ ਕਰਾਂਗੇ।
ਹੂੰ
ਦੂਜਾ ਰਾਜੋਆਣਾ ਵਾਲੇ ਸਵਾਲ ਪੁੱਛਿਆ, ਰਾਜੋਆਣਾ ਬਾਰੇ ਕੈਟੇਗਰੀਕਲੀ ਉਹਨੇ ਜਵਾਬ ਦਿੱਤਾ ਕਿ ਜੇ ਕੇਂਦਰ ਸਰਕਾਰ ਕੋਈ ਇਹੋ ਜਿਹੀ ਪਲਾਨ ਕਰਦੀ ਹੈ ਤਾਂ ਅਸੀਂ ਉਹਨੂੰ ਮੈਨੂੰ ਇਤਰਾਜ਼ ਨਹੀਂ।
ਹੂੰ
ਜਿਹੜੀ ਅਕਾਲੀ ਦਲ ਨਾਲ ਬੀਜੇਪੀ ਦੀ ਗੱਲਬਾਤ ਕਿਸ ਗੱਲ ਤੇ ਟੁੱਟੀ ਸੀ?
ਬਿਲਕੁਲ ਇਸੇ ਮੁੱਦੇ ਤੋਂ।
ਇਹ ਜਾਂ ਇੱਕ ਹੋਰ ਮੁੱਦੇ ਕਿਸਾਨਾਂ ਤੇ ਸਿੱਖਾਂ ਦੇ ਮੁੱਦੇ ਤੇ ਟੁੱਟੀ ਸੀ, ਸਿੱਖ ਬੰਦੀਆਂ ਦੇ, ਕਿ ਜਿਹੜੀ ਬੀਜੇਪੀ ਹੈ ਉਹਨੇ ਇਹ ਇਹ ਸਮਝਦੀ ਹੈ ਕਿ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਜੇ ਅਸੀਂ ਇਕੱਲਿਆਂ ਨਹੀਂ ਉਹ ਕਰਨਾ ਤਾਂ ਅਸੀਂ ਅਸੀਂ ਸਿੱਖਾਂ ਨੂੰ ਵੀ ਨਾਲ ਲੈਣ ਦੀ, ਸਿੱਖ ਮਾਸ ਨੂੰ ਲੈਣ ਦੀ ਕੋਸ਼ਿਸ਼ ਜਿਹੜੀ ਹੈ ਜਾਂ ਉਹਨਾਂ ਦੀ ਸਕੀਮ ਜਿਹੜੀ ਹੈ ਕਹਿ ਲਓ, ਉਹ ਇਹਦੇ 'ਚੋਂ ਜ਼ਾਹਰ ਹੁੰਦੀ ਹੈ।
ਨਹੀਂ, ਬਿਲਕੁਲ।
ਤੇ ਕੀ ਉਹ ਜਿਹੜੀ ਜਿਹੜੀ ਬੀਜੇਪੀ ਹੁਣ ਸਿੱਖ ਸਿਆਸਤ ਕਰੇਗੀ ਪੰਜਾਬ ਦੇ ਵਿੱਚ?
ਹੂੰ ਹੂੰ
ਤਾਂ ਹੁਣ ਬਾਕੀਆਂ ਨੂੰ ਇਹ ਲੱਗਣ ਲੱਗ ਗਿਆ ਵੀ ਅਸੀਂ ਅਕਾਲੀਆਂ ਦੀ ਸਪੇਸ ਲੈ ਸਕਦੇ ਹਾਂ।
ਹੂੰ
ਕੀ ਸਿੱਖ ਬੰਦੀ ਰਿਹਾ ਹੋਣਗੇ? ਹੁਣ ਬੀਜੇਪੀ ਜਿਹੜਾ ਪਹਿਲਾ ਸਟੈਂਡ ਸੀ ਉਹ ਤੋਂ ਉਹ ਮੁੜੇਗੀ, ਉਹ ਅਮਿਤ ਸ਼ਾਹ ਜਿਹੜੇ ਪਾਰਲੀਮੈਂਟ ਸਟੈਂਡ ਲਿਆ, ਅਮਿਤ ਸ਼ਾਹ ਮੁੜੇਗੀ।
ਹੂੰ
ਫਿਰ ਕੀ ਬੀਜੇਪੀ ਨੂੰ ਸਿੱਖ ਐਕਸੈਪਟ ਕਰਨਗੇ?
ਪਰ ਹੁਣ ਜਿਸ ਤਰ੍ਹਾਂ ਦੇ ਬਿਆਨ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਇੱਕ ਯੂ ਟਰਨ ਹੀ ਆਪਾਂ ਇਹਨੂੰ ਕਹਿ ਸਕਦੇ ਹਾਂ, ਲੱਗਦਾ ਵੀ ਜੇ ਕੇਂਦਰ ਸਰਕਾਰ ਚਾਹੇ ਤਾਂ ਕਿੰਨਾ ਕੁ ਸੌਖਾ ਕੰਮ ਹੈ ਜਿਹੜਾ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ, ਆਪਾਂ ਉਹਨਾਂ ਦੀ ਗੱਲ ਹੀ ਕਰ ਲਈ, ਉਹਨਾਂ ਨੂੰ ਰਿਹਾ ਕਰਨਾ।
ਪਰ ਕੋਈ ਨਹੀਂ ਹੈਗਾ ਜੇ ਨੀਅਤ ਹੋਵੇ ਤਾਂ।
babushahi ਦੇਖ ਰਹੇ ਹੋ ਤੁਸੀਂ। Ravneet Bittu ਜਿਹੜੇ ਕਾਂਗਰਸ ਤੋਂ ਬੀਜੇਪੀ ਸ਼ਾਮਲ ਹੋਏ ਸੀਗੇ ਤੇ ਇਸ ਵੇਲੇ ਉਹਨਾਂ ਨੂੰ ਮਿਨਿਸਟਰ ਵੀ ਬਣਾ ਦਿੱਤਾ ਗਿਆ, ਮਿਨਿਸਟਰ ਆਫ ਸਟੇਟ ਨੇ ਉਹ ਰੇਲਵੇਜ਼ ਦੇ ਤੇ ਫੂਡ ਪ੍ਰੋਸੈਸਿੰਗ ਦੇ, ਬੜੀ ਵੱਡੀ ਜ਼ਿੰਮੇਵਾਰੀ ਮਿਲੀ ਹੈ। ਤੇ ਮਿਨਿਸਟਰ ਬਣਨ ਦੇ ਬਣਦੇ ਹੀ ਕਹਿ ਲਈਏ ਉਹਨਾਂ ਨੇ ਇੱਕ ਬਹੁਤ ਵੱਡਾ ਬਿਆਨ ਦਿੱਤਾ ਬੰਦੀ ਸਿੰਘਾਂ ਦੇ ਨਾਲ ਜੁੜਿਆ ਹੋਇਆ ਬਿਆਨ ਹੈ, ਜਿਸ ਨੂੰ ਲੈ ਕੇ ਪਹਿਲਾਂ ਵੀ Ravneet Bittu ਅਕਸਰ ਆਪਣੇ ਰਿਐਕਸ਼ਨ ਜਿਹੜੇ ਉਹਨਾਂ ਦੇ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਆਉਂਦੇ ਰਹੇ ਹੈ, ਤੇ ਜਿਹੜਾ ਹੁਣ ਤਾਜ਼ਾ ਉਹਨਾਂ ਦਾ ਬਿਆਨ ਆਇਆ, ਉਹ ਉਹਨਾਂ ਦਾ ਇਹ ਬਿਆਨ ਆਇਆ ਕਿ ਉਹਨਾਂ ਨੂੰ ਇਤਰਾਜ਼ ਨਹੀਂ ਕੋਈ ਜੇਕਰ ਬੰਦੀ ਸਿੰਘਾਂ ਦੀ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ ਉਹਨਾਂ ਦੀ ਰਿਹਾਈ ਹੁੰਦੀ ਹੈ ਤਾਂ ਉਸ ਇਸ ਨੂੰ ਅਪੋਜ਼ ਨਹੀਂ ਕਰਨਗੇ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਆਪਣੇ ਪਰਿਵਾਰ ਦੇ ਨਾਲ ਵੀ ਇਸ ਬਾਰੇ ਗੱਲਬਾਤ ਕਰ ਲਈ, ਮੈਂ ਆਪਣੇ ਆਪਣੇ ਪਰਿਵਾਰ ਨੂੰ ਵੀ ਕਨਵਿੰਸ ਕਰ ਲਿਆ। ਸੋ ਇਹ ਬਹੁਤ ਵੱਡਾ ਬਿਆਨ ਹੈ ਔਰ Ravneet Bittu ਦੇ ਮੂੰਹੋਂ ਅਚਾਨਕ ਇਸ ਤਰ੍ਹਾਂ ਦੀ ਗੱਲ ਜਿਹੜੀ ਸੁਣਨੀ ਇਹ ਕਿਤੇ ਨਾ ਕਿਤੇ ਹੈਰਾਨ ਕਰ ਰਹੀ ਹੈ ਸਾਰਿਆਂ ਨੂੰ। ਇਸ ਬਾਰੇ ਗੱਲਬਾਤ ਕਰਾਂਗੇ। babushahi network ਦੇ ਐਡੀਟਰ Baljit Balli ਤਿਰਛੀ ਨਜ਼ਰ ਪਾਉਣਗੇ ਇਸ ਤੇ, ਤੇ ਇਸ ਦੇ ਅਰਥ ਕੀ ਹੋ ਸਕਦੇ ਨੇ Ravneet Bittu ਦੇ ਬਿਆਨ ਦੇ, ਪੰਜਾਬ ਦਾ ਜਿਹੜਾ ਸੀਨ ਹੈ, ਪੰਜਾਬ ਦਾ ਪੋਲੀਟੀਕਲ ਸੀਨ ਹੈ, ਉਹ ਕਿਸ ਤਰ੍ਹਾਂ ਦਾ ਬਣਦਾ ਜਾ ਰਿਹਾ। ਬੱਲੀ ਸਾਹਿਬ, ਕਿਵੇਂ ਦੇਖਦੇ ਹੋ Ravneet Bittu ਜੋ ਅਕਸਰ ਖੁੱਲ੍ਹ ਕੇ ਵਿਰੋਧ ਕਰਦੇ ਰਹੇ ਹੈ ਬੰਦੀ ਸਿੰਘਾਂ ਦੀ ਰਿਹਾਈ ਦਾ, ਕਿਉਂਕਿ ਬੰਦੀ ਸਿੰਘਾਂ ਦੀ ਰਿਹਾਈ ਜਦੋਂ ਤੋਂ ਮੋਰਚਾ ਚੱਲ ਰਿਹਾ ਉਦੋਂ ਤੋਂ ਫਿਰ ਜੋਰਾਂ ਸ਼ੋਰਾਂ ਨਾਲ ਚੁੱਕਿਆ ਜਾ ਰਿਹਾ ਮੁੱਦਾ, ਹੁਣ ਅਚਾਨਕ ਇਹ ਕਹਿ ਦੇਣਾ ਕਿ ਮੈਨੂੰ ਇਤਰਾਜ਼ ਨਹੀਂ, ਮੈਂ ਗੱਲਬਾਤ ਕਰ ਲਈ ਹੈ, ਕੀ ਮੰਨਦੇ ਹੋ ਤੁਸੀਂ ਇਹ ਅਚਾਨਕ ਇਹ ਬਿਆਨ ਦੇ ਅਰਥ ਕੀ ਹੋ ਸਕਦਾ ਜੀ?
ਦੇਖੋ, ਇਹ ਕੰਪਲੀਟ ਮੁਕੰਮਲ ਯੂ ਟਰਨ ਹੈ ਰਵਨੀਤ ਸਿੰਘ ਬਿੱਟੂ ਦਾ, ਤੇ ਜੇ ਪਿੱਛੇ ਕਹਿ ਦਈਏ ਉਹਦੀ ਪਾਰਟੀ ਦਾ ਵੀ।
ਠੀਕ ਹੈ ਜੀ।
ਬੜੇ ਸਪਸ਼ਟ ਸ਼ਬਦਾਂ 'ਚ ਜਦੋਂ ਪਿਛਲੇ ਸਮੇਂ 'ਚ ਉਹ ਇਹ ਕਿਹਾ ਸੀ ਕਿ ਉਹ ਕਾਤਲ ਨੇ, ਰਿਹਾਈ ਨਹੀਂ ਹੋ ਸਕਦੀ, ਪੂਰਾ ਖੁੱਲ੍ਹ ਕੇ ਸਟੈਂਡ ਲਿਆ ਉਹਨਾਂ ਨੇ ਜਦੋਂ ਇਹ ਮੰਗ ਉੱਠੀ ਸੀ, ਜਦੋਂ ਅਕਾਲੀਆਂ ਨਾਲ ਅਲਾਇੰਸ ਦੀ ਗੱਲ ਚੱਲਦੀ ਸੀ ਉਦੋਂ ਇਹ ਮੁੱਦਾ ਉੱਠਦਾ ਸੀ, ਤੇ ਬਹੁਤ ਡਟ ਕੇ ਸਟੈਂਡ ਉਸਨੇ ਇਹ ਲਿਆ ਸੀ।
ਬਿਲਕੁਲ
ਤੇ ਜਦੋਂ ਚੋਣ ਹੋਈ, ਕੰਪੇਨ ਹੋਈ, ਉਹਦੇ ਵਿੱਚ ਵੀ ਇਹ ਸਟੈਂਡ ਸੀ ਉਹਦਾ। ਦੇਖੋ, ਬਿੱਟੂ ਹੋਰੀ ਇਹ ਔਨ the record ਕਿਹਾ ਉਹਨਾਂ ਨੇ ਕਿ ਰਾਹੁਲ ਗਾਂਧੀ ਨੇ ਮੈਨੂੰ ਕਿਹਾ ਕਿ ਮੈਂ ਆਪਣੇ ਪਿਤਾ ਦੇ ਕਾਤਲਾਂ ਨੂੰ ਮਾਫ ਕਰਤਾ, ਛੱਡਤਾ ਹੈ, ਤੇ ਤੁਸੀਂ ਵੀ ਆਪਣੇ ਪਿਤਾ ਦੇ ਕਾਤਲਾਂ ਨੂੰ ਜਿਹੜੇ ਆ ਉਹ ਛੱਡ ਦਿਓ, ਜਾਂ ਉਹਨਾਂ ਨੂੰ ਕਹਿ ਦਿਓ ਵੀ ਛੱਡ ਦਿਓ, ਰਿਹਾ ਕਰਨ ਦੇ ਵਧੀਆ, ਤੁਸੀਂ ਉਹਦੇ 'ਚ ਰੁਕਾਵਟ ਨਾ ਪਾਓ। ਇਹ ਬਿੱਟੂ ਨੇ ਖੁਦ ਕਿਹਾ, ਤੇ ਵੀ ਇਸ ਕਰਕੇ ਮੈਂ ਬੀਜੇ ਮੇਰੇ ਅਸੂਲਾਂ ਦੇ ਖਿਲਾਫ ਹੈ, ਮੈਂ ਕਾਂਗਰਸ ਇਸ ਕਰਕੇ ਛੱਡ ਰਿਹਾ, ਇਹ ਕਿਹਾ ਸੀ। ਤੇ ਹੁਣ ਉਹਦਾ ਯੂ ਟਰਨ ਦੇਖੋ, ਹੁਣ ਕਹਿ ਰਹੇ ਨੇ ਕਿ ਉਹ ਰਾਜੋਆਣਾ ਨੂੰ ਵੀ ਛੱਡਣ ਦੇ ਮੈਨੂੰ ਕੋਈ ਇਤਰਾਜ਼ ਨਹੀਂ, ਉਹਦੇ ਉਹਦੇ ਪਿਤਾ ਦੇ ਜਿਹੜੇ ਉਹਦੇ ਦਾਦੇ ਦਾ ਕਤਲ ਦੇ ਜੁਰਮ 'ਚ ਹੀ ਹੈ ਨਾ ਉਹ।
ਬਿਲਕੁਲ।
ਤੇ ਹੁਣ ਇਹ ਯੂ ਟਰਨ ਹੋਇਆ ਤਾਂ ਫਿਰ ਸਪਸ਼ਟ ਯੂ ਟਰਨ ਹੀ ਹੋਇਆ ਨਾ। ਅਮਿਤ ਸ਼ਾਹ ਜਿਹੜੇ ਕਿ ਹੋਮ ਮਿਨਿਸਟਰ ਨੇ, ਪਹਿਲਾਂ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਸਟੈਂਡ ਲਿਆ ਜਦੋਂ ਹਰਸਿਮਰਤ ਕੌਰ ਬਾਦਲ ਨੇ ਉਹ ਮੁੱਦਾ ਉਠਾਇਆ, ਉਦੋਂ ਇਹ ਸਟੈਂਡ ਕਲੀਅਰ ਸਟੈਂਡ ਲਿਆ ਵੀ ਕਾਤਲਾਂ ਨੂੰ ਕਦੇ ਮਾਫੀ ਨਹੀਂ ਹੋ ਸਕਦੀ।
ਬਿਲਕੁਲ ਮੁੱਦਾ ਚੱਕਿਆ, ਹੂੰ
ਉਹਨਾਂ ਨੇ ਪਾਰਟਿਕੂਲਰ ਰਾਜੋਆਣਾ ਸੀ।
ਰਾਜੋਆਣਾ ਵਾਲੀ ਗੱਲ ਕੀਤੀ ਸੀ, ਸਵਾਲ ਕੀਤਾ ਸੀ, ਤਾਂ ਉਹਨਾਂ ਨੇ ਬਿਲਕੁਲ ਕਿਹਾ ਕਿ ਕਾਤਲਾਂ ਨੂੰ ਕਦੇ ਮਾਫੀ ਹੋ ਸਕਦੀ ਹੈ, ਤੇ ਬਿਲਕੁਲ।
ਹੂੰ ਹੂੰ
ਫਿਰ ਲੁਧਿਆਣੇ ਆ ਕੇ ਫਿਰ ਜਦੋਂ ਪ੍ਰਚਾਰ ਕੀਤਾ ਉਹਨਾਂ ਨੇ ਬਿੱਟੂ ਦੇ ਹੱਕ, ਉੱਥੇ ਫਿਰ ਉਹ ਬੋਲੇ ਇਹ ਕਿ ਉਹਦੇ ਕਾਤਲਾਂ ਨੂੰ ਕਦੇ ਨਹੀਂ ਮਾਫ ਕੀਤਾ, ਫਿਰ ਉਹ ਬੋਲੇ।
ਹੂੰ
ਸੋ ਇਹ ਜਿਹੜਾ ਇਹ ਬਿਆਨ ਤੇ ਉਹਦੇ 'ਚ ਵੀ ਅੱਗੇ ਜਿਹੜੀ ਉਹ ਉਹਦੀ ਇੰਟਰਵਿਊ ਛਪੀ ਹੈ ਜਿਹੜੀ ਹਿੰਦੁਸਤਾਨ ਟਾਈਮ ਦੇ ਵਿੱਚ, ਉਹ 'ਚ ਦੋ ਅਲੱਗ-ਅਲੱਗ ਸਵਾਲ ਕੀਤੇ ਉਹਨੇ ਕਿ ਇੱਕ ਜਿਹੜੇ ਬੰਦੀ ਸਿੰਘ ਹੈਗੇ ਰਿਹਾਈ ਦਾ, ਉਹਦੇ 'ਚ ਬਿੱਟੂ ਨੇ ਕਿਹਾ ਕਿ ਜਿਹੜੇ ਜਿਨ੍ਹਾਂ ਦੀ ਉਮਰ ਕੈਦ ਪੂਰੀ ਹੋ ਚੁੱਕੀ ਹੈ, ਮੈਂ ਉਹਨਾਂ ਦੇ ਹੱਕ 'ਚ ਅਸੀਂ ਕੋਸ਼ਿਸ਼ ਵੀ ਕਰਾਂਗੇ।
ਹੂੰ ਹੂੰ ਹੂੰ
ਦੂਜਾ ਰਾਜੋਆਣਾ ਵਾਲੇ ਸਵਾਲ ਪੁੱਛਿਆ, ਰਾਜੋਆਣਾ ਬਾਰੇ ਕੈਟੇਗਰੀਕਲੀ ਉਹਨੇ ਜਵਾਬ ਦਿੱਤਾ ਕਿ ਜੇ ਕੇਂਦਰ ਸਰਕਾਰ ਕੋਈ ਇਹੋ ਜਿਹੀ ਪਲਾਨ ਕਰਦੀ ਹੈ ਤਾਂ ਅਸੀਂ ਉਹਨੂੰ ਮੈਨੂੰ ਇਤਰਾਜ਼ ਨਹੀਂ ਪਏਗਾ ਤੇ ਮੈਂ ਆਪਣੇ ਘਰਦਿਆਂ ਨਾਲ ਵੀ ਗੱਲ ਕਰਦੀ।
ਹੂੰ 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 ਹੂੰ
ਜਿੱਥੋਂ ਤੱਕ ਘਰਦਿਆਂ ਨਾਲ ਗੱਲ ਕਰਨ ਦਾ ਸੰਬੰਧ ਹੈ, ਅਜੇ ਤੱਕ ਉਹ ਚੁੱਪ ਨੇ।
ਹੂੰ
ਪਹਿਲਾਂ ਤਾਂ ਇਹਦੀ ਕਾਂਗਰਸ ਪਾਰਟੀ ਛੱਡ ਕੇ ਬੀਜੇਪੀ ਸ਼ਾਮਲ ਹੋਣ ਤੇ ਵੀ ਚੁੱਪ ਨੇ ਉਹ, ਈਵਨ ਮੰਤਰੀ ਬਣਨ ਤੇ ਵੀ ਚੁੱਪ ਨੇ ਉਹ, ਮੰਤਰੀ ਬਣਨ ਤੇ ਵੀ ਕੋਈ ਪਬਲਿਕਲੀ ਕੋਈ ਰਿਐਕਸ਼ਨ ਨਹੀਂ ਆਇਆ।
ਹੂੰ ਹੂੰ ਬਿਲਕੁਲ ਬਿਲਕੁਲ।
ਹਾਲਾਂਕਿ ਅੱਜ ਮੈਂ ਕਿਸੇ ਚੈਨਲ ਤੇ ਸੁਣਿਆ ਸੀ ਗੁਰਕੀਰਤ ਕੋਟਲੀ ਦਾ ਵਖਰੇਵਾਂ ਥੋੜ੍ਹਾ ਬਿਆਨ ਹੈਗਾ, ਤੇ ਇਸ ਮਸਲੇ ਤੇ ਵੀ ਅਜੇ ਚੁੱਪ ਨੇ, ਕੋਈ ਉਹਨਾਂ ਨੇ ਬਿਆਨ ਨਹੀਂ ਦਿੱਤਾ ਕੋਈ। ਤੇ ਹਾਲਾਂਕਿ ਗੁਰਕੀਰਤ ਕੋਟਲੀ ਦਾ ਸਟੈਂਡ Ravneet Bittu ਨਾਲੋਂ ਪਹਿਲਾਂ ਥੋੜ੍ਹਾ ਜਿਹਾ ਵੱਖਰਾ ਵੀ ਸੀਗਾ।
ਹੂੰ
ਪਹਿਲਾਂ ਜਦੋਂ ਆਇਆ ਸੀਗਾ, ਇੱਕ ਵਾਰੀ ਇਹਨਾਂ ਨੇ ਇਹ ਵੀ ਕਹਿ ਦਿੱਤਾ ਸੀ ਵੀ ਹਾਂ ਸਾਨੂੰ ਕੋਈ ਇਤਰਾਜ਼ ਨਹੀਂ, ਜਦੋਂ ਬਾਦਲ ਗੌਰਮੈਂਟ ਵੇਲੇ, ਪਰ ਫਿਰ ਆਪਣਾ ਇਹ ਬਦਲ ਗਏ ਸੀ ਇਹ।
ਹੂੰ
ਸੋ ਹੁਣ ਇਹ ਜਿਹੜਾ ਇੱਕ ਤਰ੍ਹਾਂ ਦਾ ਯੂ ਟਰਨ, ਦੂਜੇ ਪਾਸੇ ਇਹ ਵੀ ਬਿਆਨ ਆਇਆ ਕਿ ਜਿਹੜੇ ਸਿੱਖ ਨੇ ਉਹ ਅਲਟੀਮੇਟਲੀ ਹਿੰਦੂ ਸਮਾਜ ਚੋਂ ਹੀ ਆਏ ਨੇ, ਇਹ ਵੀ ਆਇਆ।
ਹੂੰ ਹੂੰ
ਮਤਲਬ ਦੋਵੇਂ ਕੰਟਰਾਡਿਕਸ਼ਨਸ ਹੈਗੀਆਂ ਨੇ। ਤੇ ਇਹ ਇਹਦਾ ਅਰਥ ਇਹ ਹੈਗਾ ਦੂਜੇ ਪਾਸੇ ਕਿ ਜਿਹੜੀ ਅਕਾਲੀ ਦਲ ਨਾਲ ਬੀਜੇਪੀ ਦੀ ਗੱਲਬਾਤ ਕਿਸ ਗੱਲ ਤੇ ਟੁੱਟੀ ਸੀ,
ਬਿਲਕੁਲ ਇਸੇ ਮੁੱਦੇ ਤੇ
ਇਹ ਜਾਂ ਇੱਕ ਹੋਰ ਮੁੱਦੇ ਕਿਸਾਨਾਂ ਤੇ ਸਿੱਖਾਂ ਦੇ ਮੁੱਦੇ ਤੇ ਟੁੱਟੀ ਸੀ, ਸਿੱਖ ਬੰਦੀਆਂ ਦੇ, ਜੋ ਕੋਈ ਵਿਜ਼ੀਬਲੀ ਗੱਲ ਸਾਹਮਣੇ ਆਈ, ਜੋ ਕੋਈ ਅੰਦਰ ਖਾਤੇ ਗੱਲਾਂ ਬਥੇਰੀਆਂ ਹੋਈਆਂ, ਪਰ ਅਲਟੀਮੇਟਲੀ ਇਸ ਗੱਲ ਤੇ ਸੀ ਕਿ ਉਹ ਕੋਈ ਇੰਸ਼ੋਰੈਂਸ ਜਾਂ ਕੋਈ ਕਾਰਵਾਈ ਕਰਨ ਨੂੰ ਜਾਂ Facebook ਨੂੰ ਤਿਆਰ ਨਹੀਂ, ਬਲਕਿ ਉਲਟਾ ਸਟੈਂਡ ਸੀ ਉਸ ਵੇਲੇ ਇਲੈਕਸ਼ਨਾਂ 'ਚ।
ਹੂੰ ਮੇਨ ਬਿਲਕੁਲ। ਹੂੰ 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 ਬਿਲਕੁਲ।
ਤਾਂ ਹੁਣ ਇੱਕਦਮ ਯੂ ਟਰਨ ਕਿਵੇਂ ਹੋ ਗਿਆ? ਸਰਕਾਰ ਬਣਦੇ ਹੀ ਸਾਰਾ ਸੀ। ਤਾਂ ਇਹਦਾ ਮਤਲਬ ਮੈਨੂੰ ਲੱਗਦਾ ਹੈ ਕਿ ਜਿਹੜੀ ਬੀਜੇਪੀ ਹੈ ਉਹਨੇ ਇਹ ਇਹ ਸਮਝਦੀ ਹੈ ਕਿ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਜੇ ਅਸੀਂ ਇਕੱਲਿਆਂ ਨਹੀਂ ਉਹ ਕਰਨਾ ਤਾਂ ਅਸੀਂ ਅਸੀਂ ਸਿੱਖਾਂ ਨੂੰ ਵੀ ਨਾਲ ਲੈਣ ਦੀ, ਸਿੱਖ ਮਾਸ ਨੂੰ ਲੈਣ ਦੀ ਕੋਸ਼ਿਸ਼ ਜਿਹੜੀ ਹੈ ਜਾਂ ਉਹਨਾਂ ਦੀ ਸਕੀਮ ਜਿਹੜੀ ਹੈ ਕਹਿ ਲਓ, ਉਹ ਇਹਦੇ 'ਚੋਂ ਜ਼ਾਹਰ ਹੁੰਦੀ ਹੈ ਵੀ ਇੱਕ ਪਾਸੇ ਪਰ ਪਰ ਜਿਹੜੀ ਵੋਟ ਬੈਂਕ ਲਿਆ ਇਹਨਾਂ ਨੇ ਉਹ ਲਿਆ ਇਸ ਇਸ ਕਹਿ ਕੇ ਕਿ ਅਸੀਂ ਅਸੀਂ ਤਾਂ ਬਿਲਕੁਲ ਕਲੀਅਰ ਸਟੈਂਡ ਆ ਸਾਡਾ।
ਲੋੜ ਹੈ। ਹੂੰ ਹੂੰ ਹੂੰ
that means ਕਿ ਹਿੰਦੂ ਸਾਈਕੀ ਵਾਲੇ ਜਿਹੜੇ ਵੋਟ ਬੈਂਕ ਹੈ, ਉਹਨੂੰ ਤਾਂ ਇਹ ਕਹਿ ਕੇ ਲੈ ਲਿਆ, ਤੇ ਹੁਣ ਇਹ ਕਹਿੰਦੇ ਉਹਨਾਂ ਨੂੰ ਮਾਫ ਕਰ ਦਿਆਂਗੇ ਅਸੀਂ, ਛੱਡ ਦਿਆਂਗੇ, ਕੋਈ ਇਤਰਾਜ਼ ਨਹੀਂ।
ਹੂੰ ਹੂੰ
ਤਾਂ ਉਹ ਜਿਹੜੇ ਵੋਟਰਾਂ ਨਾਲ ਦਾ ਕੀ ਬਣੇਗਾ, ਉਹਨਾਂ ਦੀ ਸਾਈਕੀ ਦਾ, ਜਿਨ੍ਹਾਂ ਨੂੰ ਤੁਸੀਂ ਵੋਟ ਲਿਆ ਹੈ, ਹਾਲਾਂਕਿ ਉਹ ਜਿੱਤੇ ਨਹੀਂ ਹੈ, ਪਰ ਉਹਨਾਂ ਨੇ ਤੁਹਾਨੂੰ ਇਹ ਸੋਚ ਕੇ ਬਣੇ ਤੁਸੀਂ ਸਟੈਂਡ ਲੈ ਰਹੇ ਹੋ, ਅੱਤਵਾਦ ਦੇ ਖਿਲਾਫ ਸਟੈਂਡ ਲੈ ਰਹੇ ਹੋ ਤੁਸੀਂ, ਤਾਂ ਉਹਨਾਂ ਦਾ ਕੀ ਬਣੇਗਾ?
ਹੂੰ ਹੂੰ ਹੂੰ
ਇਹ ਫਿਰ ਇਹ ਇਹ ਜਿਹੜਾ ਉਹ ਹੈ ਮਸਲਾ ਹੈ ਵੀ ਜੇ ਤੁਸੀਂ ਇਹ ਕੀ ਉਹ ਰਿਲੀਜ਼ ਹੋ ਜਾਣਗੇ, ਤੇ ਰਿਲੀਜ਼ ਹੋ ਕੇ ਤੇ ਕੀ ਉਹ ਜਿਹੜੀ ਜਿਹੜੀ ਬੀਜੇਪੀ ਹੁਣ ਸਿੱਖ ਸਿਆਸਤ ਕਰੇਗੀ ਪੰਜਾਬ ਦੇ ਵਿੱਚ?
ਹੂੰ ਹੂੰ ਹੂੰ
ਮੈਨੂੰ ਜੋ ਇੰਪ੍ਰੈਸ਼ਨ ਇਹ ਬਣਿਆ ਜਾਂ ਅੰਦਰਲੀਆਂ ਗੱਲਾਂ ਬਾਹਰ ਆਉਂਦੀਆਂ ਨੇ ਵੀ Ravneet Bittu ਨੇ ਬੀਜੇਪੀ ਨੂੰ ਇਹ ਦਿੱਤਾ ਭਰੋਸਾ ਕਿ ਪੰਜਾਬ ਦੇ ਵਿੱਚ ਜੱਟ ਸਿੱਖ ਜਿਹੜਾ ਸੀਐਮ ਉਹ ਹੀ ਹੋ ਸਕਦਾ, ਤੇ ਮੈਨੂੰ ਤੁਸੀਂ ਮੂਹਰੇ ਲਾਓ ਤੇ ਮੈਂ ਤੁਹਾਨੂੰ ਅਗਲੀ ਦੇ ਦੋ ਹਜ਼ਾਰ ਸਤਾਈ ਦੀ ਚੋਣ ਜਿਹੜੀ ਆ ਉਹ ਜਿੱਤਣ 'ਚ ਅਹਿਮ ਰੋਲ ਅਦਾ ਕਰਕੇ ਦਿਖਾਵਾਂਗਾ।
ਹੂੰ ਹੂੰ
ਇਹਦਾ ਮਤਲਬ ਕਿ ਬੀਜੇਪੀ ਮਤਲਬ ਪੰਜਾਬ ਦੀ ਸਿੱਖ ਸਿਆਸਤ ਦੇ ਵਿੱਚ ਉਹਦੀ ਇਹ ਲੱਗਦਾ ਕਿ ਉਸ ਗੱਲ ਤੋਂ ਪੰਜਾਬ ਦੀ ਸਿੱਖ ਸਿਆਸਤ ਦੇ ਵਿੱਚ ਇੱਕ ਨਵਾਂ ਪਲੇਅਰ, ਸਿਆਸੀ ਪਲੇਅਰ ਆ ਰਿਹਾ,
ਠੀਕ ਹੈ।
ਉਹ ਹੈ ਬੀਜੇਪੀ।
ਹੂੰ
ਕਿ ਉਹ ਹੁਣ ਇਹ ਕੋਸ਼ਿਸ਼ ਕਰਨਗੇ। ਦੇਖੋ, ਉਹਨਾਂ ਨੇ ਜਿੰਨੇ ਚਿਹਰੇ ਸ਼ਾਮਲ ਕਰਾਏ ਕਾਂਗਰਸ ਦੇ ਵਿੱਚੋਂ, ਹੋਰ ਪਾਰਟੀਆਂ ਵਿੱਚੋਂ, ਉਹ ਵੀ ਸਿੱਖ ਚਿਹਰੇ ਕਿੰਨੇ ਸ਼ਾਮਲ ਕਰਾਏ, ਕੋਸ਼ਿਸ਼ ਕੀਤੀ ਪਿੰਡਾਂ 'ਚ, ਦਿਹਾਤੀ ਥਾਵਾਂ 'ਤੇ ਕੋਸ਼ਿਸ਼ ਕਰਨ ਦੀ, ਅੰਮ੍ਰਿਤਸਰ 'ਚ ਕੈਂਡੀਡੇਟ ਵੀ ਸਿੱਖ ਲਿਆਦਾ ਉਹਨਾਂ ਨੇ, ਹੈ ਨਾ, ਹੋਰ ਥਾਵਾਂ 'ਤੇ ਵੀ।
ਬਿਲਕੁਲ। ਸਿੱਖ ਚਿਹਰੇ ਕਾਫੀ, ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਸੋ ਉਹ ਕੋਸ਼ਿਸ਼ ਮੈਨੂੰ ਲੱਗਦੀ ਹੈ ਕਿ ਪੰਜਾਬ ਦੀ ਜਿਹੜੀ ਪੰਥਕ ਸਿਆਸਤ ਹੈ, ਉਹਦੇ ਇੱਕ ਨਵਾਂ ਸਿਆਸੀ ਪਲੇਅਰ ਉਹ ਪਲੇ ਕਿਵੇਂ ਕਰਦੇ ਨੇ, ਹੁਣ ਕਿਵੇਂ ਕਰਨਗੇ। ਉਦੋਂ ਬਾਅਦ ਇਹ ਉਸ ਮਾਹੌਲ ਦੇ ਵਿੱਚ ਜਦੋਂ ਕਿ ਅੰਮ੍ਰਿਤਪਾਲ ਸਿੰਘ ਜਿੱਤਿਆ, ਪੰਥਕ ਮੁੱਦਾ ਉੱਭਰਿਆ, ਤੇ ਉਹਦੀ ਰਿਹਾਈ ਜੇ ਹੁੰਦੀ ਹੈ ਤਾਂ ਉਹ ਆਉਂਦਾ, ਇੱਕ ਉਹ ਵੀ ਧਿਰ ਹੋਏਗੀ, ਤਾਂ ਇੱਧਰੋਂ ਬੀਜੇਪੀ ਵੀ ਇੱਕ ਸਿਆਸੀ ਧਿਰ ਤੇ ਅਕਾਲੀ ਦਲ ਕਿਉਂਕਿ ਡਾਊਨ ਹੈ ਥੋੜ੍ਹਾ।
ਹੂੰ ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਅਕਾਲੀ ਦਲ ਨੂੰ ਜਿਹੜੀ ਹੈ ਲੋਕ ਸਭਾ ਚੋਣਾਂ 'ਚ ਹਾਲਾਂਕਿ ਬਠਿੰਡਾ ਸੀਟ ਜਿੱਤ ਗਏ ਨੇ, ਪਰ ਉਹਦਾ ਵੋਟ ਪਰਸੈਂਟੇਜ ਵੀ ਘੱਟ ਗਈ ਤੇ ਦਸ ਥਾਵਾਂ ਤੋਂ ਜ਼ਮਾਨਤਾਂ ਜ਼ਬਤ ਹੋ ਗਈਆਂ।
ਹੂੰ
ਤਾਂ ਹੁਣ ਬਾਕੀਆਂ ਨੂੰ ਇਹ ਲੱਗਣ ਲੱਗ ਗਿਆ ਵੀ ਅਸੀਂ ਅਕਾਲੀਆਂ ਦੀ ਸਪੇਸ ਲੈ ਸਕਦੇ ਹਾਂ, ਅਸੀਂ ਸਪੇਸ ਲੈ ਸਕਦੇ ਹਾਂ।
ਹੂੰ
ਬੀਜੇਪੀ ਨੂੰ ਲੱਗਦਾ ਕਿ ਅਸੀਂ ਸਾਰਿਆਂ ਦੇ ਵੀ ਸਾਡੇ ਹਿੰਦੂ ਵੋਟ ਬੈਂਕ ਵੀ ਹੈਗਾ, ਸਾਡੇ ਕੋਲ ਸਿੱਖ ਵੋਟ ਬੈਂਕ ਜੇ ਆ ਜਾਏ ਤਾਂ ਅਸੀਂ ਦੋ ਹਜ਼ਾਰ ਸਤਾਈ ਸਾਡਾ ਟਾਰਗੇਟ ਹੋ ਸਕਦਾ।
ਹੂੰ ਹੂੰ
ਸੋ ਇਸ ਦੇ ਨਾਲ ਵੀ ਇਹ 'ਚ ਨਵੇਂ ਕੰਬੀਨੇਸ਼ਨ ਜਿਹੜੇ ਪਰਮੂਟੇਸ਼ਨ ਬਣਨਗੇ ਤੇ ਕੀ ਸਿੱਖ ਬੰਦੀ ਰਿਹਾ ਹੋਣਗੇ।
ਹੂੰ
ਹੁਣ ਬੀਜੇਪੀ ਜਿਹੜਾ ਪਹਿਲਾ ਸਟੈਂਡ ਸੀ ਉਹ ਤੋਂ ਉਹ ਮੁੜੇਗੀ, ਉਹ ਅਮਿਤ ਸ਼ਾਹ ਜਿਹੜੇ ਪਾਰਲੀਮੈਂਟ ਸਟੈਂਡ ਲਿਆ, ਅਮਿਤ ਸ਼ਾਹ ਮੁੜੇਗੀ।
ਹੂੰ
ਫਿਰ ਕੀ ਬੀਜੇਪੀ ਨੂੰ ਸਿੱਖ ਐਕਸੈਪਟ ਕਰਨਗੇ?
ਹੂੰ
ਕੀ ਕਿਉਂਕਿ ਪੰਜਾਬ 'ਚ ਤਾਂ ਉਲਟਾ ਹੀ ਕੰਮ ਹੈ। ਪੰਜਾਬ 'ਚ ਬਾਕੀ ਦੋ ਹਜ਼ਾਰ ਚੌਦਾਂ 'ਚ ਵੀ ਮੋਦੀ ਲਹਿਰ ਸੀ, ਬਾਕੀ ਮੁਲਕ 'ਚ ਉੱਨੀ 'ਚ ਵੀ ਸੀ ਤੇ ਚੌਵੀ 'ਚ ਵੀ ਦੋ ਸੱਤ ਸੀਟਾਂ ਕਾਂਗਰਸ ਨੂੰ ਜਿਤਾਤੀਆਂ।
ਹੂੰ ਉੱਨੀ ਚ ਵੀ ਸੀ, ਚੌਵੀ ਚ ਵੀ ਸੀ। ਹੂੰ
ਪੰਜਾਬ ਦੇ ਸਿੱਖਾਂ ਨੇ, ਜਿਹਨੂੰ ਬੀਜੇਪੀ ਕਹਿੰਦੇ ਵੀ ਇਹਨਾਂ ਨੇ ਬਲੂ ਸਟਾਰ ਕਰਵਾਇਆ, ਇਹਨਾਂ ਨੇ ਚੁਰਾਸੀ ਕਰਾਇਆ, ਚੋਂ ਸੱਤ ਸੀਟਾਂ ਸੀਟ ਸੱਤ ਸੀਟਾਂ ਉਹ ਸਭ ਤੋਂ ਵੱਧ ਲੈ ਗਏ ਤੇ ਤੇ ਦੂਸਰੀਆਂ ਪਾਰਟੀਆਂ ਪਿੱਛੇ ਰਹਿ ਗਈਆਂ ਸਾਰੀਆਂ।
ਬਿਲਕੁਲ, ਦਰਬਾਰ ਸਾਹਿਬ ਦੇ ਆ। ਹੂੰ
ਹਾਲਾਂਕਿ ਬੀਜੇਪੀ ਦਾ ਵੋਟ ਬੈਂਕ ਵਧਿਆ, ਬੀਜੇਪੀ ਦੀ ਪਰਸੈਂਟੇਜ ਵਧੀ, ਬੀਜੇਪੀ ਨੂੰ ਹੌਸਲਾ ਹੋਇਆ, ਬੀਜੇਪੀ ਦਾ ਅਠਾਰਾਂ ਪਰਸੈਂਟ ਤੋਂ ਵੋਟ ਬੈਂਕ ਵੱਧ ਗਿਆ।
ਹੂੰ
ਬੀਜੇਪੀ ਨੂੰ ਇਹ ਲੱਗਿਆ ਵੀ ਅਸੀਂ ਹੁਣ ਇਕੱਲੇ ਅਕਾਲੀਆਂ ਤੋਂ ਵੱਧ ਗਏ ਤੇ ਅਕਾਲੀਆਂ ਤੋਂ ਵੱਡੇ ਹੋ ਗਏ ਅਸੀਂ, ਤੇ ਹੁਣ ਅਸੀਂ ਸਿੱਖ ਸਿਆਸਤ 'ਚ ਵੀ ਐਂਟਰ ਕਰ ਸਕਦੇ ਹਾਂ, ਉਹ 'ਚ ਵੀ ਕਰ ਸਕਦੇ ਹਾਂ। ਮੈਨੂੰ ਲੱਗਦਾ ਕਿ ਇਹ ਇਹ ਲੱਗਦਾ ਕਿ ਟਾਰਗੇਟ ਉਹਨਾਂ ਦਾ ਇਹ ਇਸ ਵੇਲੇ ਹੈਗਾ।
ਹੂੰ ਤੇ ਬੱਲੀ ਸਾਹਿਬ, ਹਾਲਾਂਕਿ ਇਹ ਕਹਿੰਦੇ ਰਹੇ ਨੇ ਅਮਿਤ ਸ਼ਾਹ ਕਿ ਉਹਨਾਂ ਨੂੰ ਨਹੀਂ ਬਖਸ਼ਿਆ ਜਾਊਗਾ ਕਿਸੇ ਤਰ੍ਹਾਂ ਦਾ, ਐ ਨਹੀਂ ਕਿ ਅਸੀਂ ਕਰਾਂਗੇ, ਪਰ ਹੁਣ ਜਿਸ ਤਰ੍ਹਾਂ ਦੇ ਬਿਆਨ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਕਿ ਯੂ ਟਰਨ ਹੀ ਆਪਾਂ ਇਹਨੂੰ ਕਹਿ ਸਕਦੇ ਹਾਂ, ਲੱਗਦਾ ਵੀ ਜੇ ਕੇਂਦਰ ਸਰਕਾਰ ਚਾਹੇ ਤਾਂ ਕਿੰਨਾ ਕੁ ਸੌਖਾ ਕੰਮ ਹੈ ਜਿਹੜਾ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ, ਆਪਾਂ ਉਹਨਾਂ ਦੀ ਗੱਲ ਹੀ ਕਰ ਲਈਏ, ਉਹਨਾਂ ਨੂੰ ਰਿਹਾ ਕਰਨਾ?
ਨਹੀਂ, ਔਖਾ ਤਾਂ ਕੋਈ ਨਹੀਂ ਹੈਗਾ, ਗੌਰਮੈਂਟ ਵਾਸਤੇ ਕੋਈ ਔਖਾ ਨਹੀਂ ਹੈਗਾ।
ਹੂੰ
ਮਤਲਬ ਉਹਦੀ ਇੰਨੇ ਦੇਰ ਹੋ ਗਿਆ ਉਹ ਲਟਕਦੀ ਫਾਂਸੀ ਦੀ ਸਜ਼ਾ ਨੂੰ ਜਿਹੜਾ ਉਹ 'ਚ ਕਨਵਰਟ ਕਰਨਾ।
ਹੂੰ ਹੂੰ
ਜਦੋਂ ਫਾਂਸੀ ਦੀ ਸਜ਼ਾ ਕਨਵਰਟ ਹੋ ਗਈ ਤੇ ਉਹਦੇ 'ਚ ਉਹ ਜਿਹੜਾ ਹੈਗਾ ਉਹਨੂੰ ਪੈਰੋਲ ਵੀ ਮਿਲ ਸਕਦੀ, ਸਭ ਕੁਝ ਮਿਲ ਸਕਦਾ, ਉਹ ਸਜ਼ਾ ਖਤਮ ਉਹ ਵੀ ਹੋ ਸਕਦੀ ਹੈ, ਰਿਹਾਈ ਵੀ ਹੋ ਸਕਦੀ ਹੈ।
ਹੂੰ
ਪਹਿਲਾਂ ਕਿੰਨੀਆਂ ਪੈਰੋਲ 'ਤੇ ਆਏ ਨੇ, ਹੋਰ ਕਿੰਨੇ ਕਾਫੀ ਹੋਰ ਵੀ ਨੇ।
ਹੂੰ ਬਿਲਕੁਲ ਬਿਲਕੁਲ ਆਏ। ਹੂੰ
ਗੌਰਮੈਂਟ ਆਫ ਇੰਡੀਆ ਵਾਸਤੇ ਕੋਈ ਉਹ ਨਹੀਂ, ਉਹਦੇ ਰਾਜੀਵ ਗਾਂਧੀ ਦੇ ਕਾਤਲਾਂ ਦੀ ਹੋ ਹੀ ਗਈ ਉਹ ਉਹ 'ਚ। ਸੋ ਇਹ ਕੋਈ ਨਹੀਂ ਹੈਗਾ, ਮੁਸ਼ਕਲ ਕੋਈ ਨਹੀਂ ਹੈਗਾ ਜੇ ਨੀਅਤ ਹੋਵੇ ਤਾਂ।
ਹੂੰ
ਖੁਦ ਹੀ ਅਨਾਉਂਸਮੈਂਟ ਕੀਤੀ ਸੀ ਇਸ ਗੌਰਮੈਂਟ, ਮੋਦੀ ਗੌਰਮੈਂਟ ਨੇ ਉਦੋਂ ਕਿ ਸਟੇਟਾਂ ਨੂੰ ਲਿਖਿਆ ਸੀਗਾ ਕਿ ਇਹਨਾਂ ਨੂੰ ਦੇਖੋ, ਮੁਸ਼ਕਲ ਕੋਈ ਨਹੀਂ ਹੈਗਾ।
ਹੂੰ ਹੂੰ
ਪਰ ਇਹ ਕਰਕੇ ਵੀ ਕੀ ਉਹ ਸਿੱਖ ਬੀਜੇਪੀ ਨੂੰ ਐਕਸੈਪਟ ਕਰਨਗੇ, ਉਹ ਵਿਨ ਓਵਰ ਕਰ ਸਕੇਗੀ ਸਿੱਖ ਨੂੰ?
ਹੂੰ
ਇੱਕ ਤਾਂ ਇਹ ਸਵਾਲ ਹੈਗਾ।
ਹੂੰ
ਤੇ ਦੂਜਾ ਦੂਜਾ ਜਿਹੜਾ ਇਹ ਹੈਗਾ ਕਿ ਇਹ ਕਹਿੰਦੇ ਜਿਹੜਾ ਇਹ ਸਟੈਂਡ ਹੈ ਕਿ ਹਿੰਦੂ ਵੀ ਸਿੱਖਾਂ ਦਾ ਇੱਕ, ਸਿੱਖ ਵੀ ਹਿੰਦੂਆਂ ਦਾ ਪਾਰਟ ਹੈ ਜਾਂ ਉਹਦੇ 'ਚੋਂ ਆਏ, ਇਹ ਪਹਿਲਾਂ ਬਹੁਤ ਕੰਟਰੋਵਰਸੀ ਚੱਲਦੀ ਰਹੀ ਹੈ, ਆਰ ਐਸ ਐਸ 'ਤੇ ਦੋਸ਼ ਲੱਗਦੇ ਰਹੇ ਵੀ ਉਹ ਆਰ ਐਸ ਐਸ ਇਹ ਕਹਿ ਰਹੀ ਹੈ, ਅਤੇ ਇਸ ਗੱਲ 'ਤੇ ਸਿੱਖਾਂ ਦੇ ਵਿੱਚ ਬੜੀ ਡਿਬੇਟ ਚੱਲਦੀ ਰਹੀ ਹੈ।
ਹੂੰ ਹੂੰ ਨਿਕਲ। ਹੂੰ ਹੂੰ
ਔਰ ਸਿੱਖਾਂ ਦਾ ਵੱਡਾ ਹਿੱਸਾ, ਖਾਸ ਕਰ ਜਿਹੜੇ ਰੈਡੀਕਲ ਸਿੱਖ ਨੇ, ਸਿੱਖ ਥਿੰਕਰ ਨੇ, ਜਿਹੜੇ ਉਹ ਚਿੰਤਕ ਨੇ ਅਤੇ ਹੋਰ ਜਿਹੜੇ ਵੋਕਲ ਸਿੱਖ ਨੇ, ਉਹ ਇਸ ਗੱਲ ਦੇ ਖਿਲਾਫ ਡਟ ਕੇ ਖ ਸਟੈਂਡ ਲੈਂਦੇ ਰਹੇ ਹੈ ਕਿ ਨਹੀਂ, ਸਾਡੀ ਆਪਣੀ ਆਇਡੈਂਟੀਟੀ ਹੈ, ਆਪਣੀ ਈਵਨ ਐਸ ਜੀ ਪੀ ਸੀ ਦਾ ਵੀ ਸਟੈਂਡ ਹੈ ਜਿੰਨੇ ਸੀ, ਸੋ ਆਪਣੀ ਆਇਡੈਂਟੀਟੀ ਹੈ।
ਹੂੰ
ਸੋ ਇਹ ਵੀ ਕੰਟਰਾਡਿਕਸ਼ਨ ਹੈਗੀ ਹੈ ਵੀ ਇੱਕ ਪਾਸੇ ਬੀਜੇਪੀ ਇਹ ਕਹਿ ਰਹੀ ਹੈ ਜਾਂ ਬੀਜੇਪੀ ਦੇ ਲੀਡਰ ਇਹ ਕਹਿ ਰਹੇ ਨੇ, ਦੂਜੇ ਪਾਸੇ ਉਹ ਸਿੱਖਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਹੂੰ ਹੂੰ
ਇਹ ਕੰਟਰਾਡਿਕਸ਼ਨ ਕਿਵੇਂ ਰਿਜ਼ੋਲਵ ਹੋਏਗੀ?
ਹੂੰ
ਕੀ ਬਿੱਟੂ ਪੰਜਾਬ ਦੇ ਸਿੱਖਾਂ ਦੇ ਵੀ ਲੀਡਰ ਬਣ ਸਕਦੇ ਆ ਇਹ ਕਹਿ ਕੇ?
ਹੂੰ ਪੰਥਕ ਪੰਥਕ ਧਿਰਾਂ ਦੇ ਰਿਐਕਸ਼ਨ ਵੀ ਮੈਟਰ ਕਰਨਗੇ।
ਪੰਥਕ ਧਿਰਾਂ ਦੇ ਰਿਐਕਸ਼ਨ ਆਉਣਗੇ, ਅਜੇ ਆ ਵੀ ਰਹੇ ਨੇ, ਆਉਣਗੇ ਆਉਣਗੇ ਇਹਨਾਂ ਦੇ।
ਬਿਲਕੁਲ।
ਤੇ ਇਸੇ ਦੌਰਾਨ 'ਚ ਇੱਕ ਹੋਰ ਜਿਹੜਾ ਨਾਲ ਹੀ ਇਹਦੇ ਜੁੜਵਾਂ ਮਸਲਾ ਹੈ ਕਿ ਇੱਕ ਜਿਹੜੀ ਅਕਾਲੀ ਦਲ ਨਾਲ ਜਿਹੜੀ ਵਾਰਤਾ ਗੱਲਬਾਤ ਟੁੱਟੀ ਸੀ ਉਹ ਸਿੱਖ, ਦੂਜਾ ਕਿਸਾਨੀ ਦਾ ਮੁੱਦਾ ਸੀ।
ਕਿਸਾਨੀ, ਹੂੰ
ਤੇ ਹੁਣ ਫਤਿਹ ਜੰਗ ਸਿੰਘ ਬਾਜਵਾ ਦਾ ਬਿਆਨ ਆਇਆ ਕਿ ਛੇਤੀ ਅਮਿਤ ਸ਼ਾਹ ਕਿਸਾਨਾਂ ਆਗੂਆਂ ਨੇ ਮੀਟਿੰਗ ਕਰਨਗੇ।
ਹੂੰ ਹੂੰ
ਇਹਦਾ ਮਤਲਬ ਉੱਧਰ ਵੀ ਸੋਚਣ ਲੱਗੇ ਹੁਣ ਵੀ ਕਿਸਾਨਾਂ ਨਾਲ ਝਗੜਾ ਸੀ, ਕਿਸਾਨਾਂ ਨੇ ਪਿੰਡਾਂ 'ਚ ਨਹੀਂ ਵੜਨ ਦਿੱਤਾ, ਵਿਰੋਧ ਕੀਤਾ ਸਾਰਾ, ਵੀ ਕਿਸੇ ਤਰ੍ਹਾਂ ਕਿਸਾਨਾਂ ਨੂੰ ਵੀ ਉਹ ਮੈਨੇਜ ਕਰੋ ਜਾਂ ਉਹਨਾਂ ਨਾਲ ਕੋਈ ਸਮਝੌਤਾ ਕਰੋ, ਉਹ ਕਰੋ, ਤਾਂ ਫਿਰ ਉਹ ਕੀ ਹੋਏਗਾ, ਇਹ ਵੀ ਸਵਾਲ ਵੱਡਾ ਖੜ੍ਹਾ ਹੋ ਗਿਆ।
ਹੂੰ ਹੂੰ ਖੁਸ਼ ਕਰ ਲਿਆ ਜਾਵੇ,
ਤੇ ਕੀ ਉਹ ਜਿਹੜੇ ਕਿਸਾਨ ਸੈਟਿਸਫਾਈ ਹੋ ਜਾਣਗੇ ਜਿਹੋ ਜਿਹੇ ਮਸਲੇ ਖੜ੍ਹੇ ਨੇ ਐਮ ਐਸ ਪੀ ਦੀ ਗਰੰਟੀ ਦਾ?
ਹੂੰ
ਐਮ ਐਸ ਪੀ ਦੀ ਗਰੰਟੀ ਕਾਂਗਰਸ ਨੇ ਤਾਂ ਉਹਨਾਂ ਨੇ ਕਹਿਤੀ ਕਲੀਅਰ ਚੋਣਾਂ 'ਚ ਮੈਨੀਫੈਸਟੋ 'ਚ, ਪਰ ਬੀਜੇਪੀ ਨੇ ਤਾਂ ਇਹ ਕਹਿ ਹੀ ਨਹੀਂ ਕਲੀਅਰ ਵੀ ਅਸੀਂ ਐਮ ਐਸ ਪੀ ਗਰੰਟੀ ਕਾਨੂੰਨੀ ਦਰਜਾ ਦੇਵਾਂਗੇ।
ਹੂੰ ਬਿਲਕੁਲ।
ਬੀਜੇਪੀ ਤਾਂ ਕਹਿੰਦੇ ਅਸੀਂ ਤਾਂ ਬਹੁਤ ਕੁਝ ਕਰਤਾ, ਉਹਨਾਂ ਨੇ ਤਾਂ ਇਹੀ ਕਹਿੰਦੇ।
ਹੂੰ ਹੂੰ
ਤੇ ਹੁਣ ਫਿਰ ਕੀ ਬੀਜੇਪੀ ਆਪਣੇ ਉਸ ਸਟੈਂਡ ਪਹਿਲੇ ਤੋਂ ਅੱਗੇ ਜਾਏਗੀ ਕਿ ਕਿਸਾਨਾਂ ਨਾਲ ਵੀ ਪੈਚਅਪ ਕਰਨਗੇ ਤੇ ਕਿਹੜੀਆਂ ਜਥੇਬੰਦੀਆਂ ਨਾਲ ਕਰਨਗੇ, ਇਹ ਵੀ ਹੈ।
ਹੂੰ ਹੂੰ
ਤੇ ਫਿਰ ਉਹ ਇਹ ਕਰਕੇ ਫਿਰ ਕੀ ਉਹ ਪੰਜਾਬ ਦੀ ਜਿਹੜੀ ਪੋਲਿਟਿਕਸ ਅਗਲੀ ਹੈ ਦੋ ਹਜ਼ਾਰ ਸਤਾਈ ਦੀ ਚੋਣ ਵਾਸਤੇ, ਉਹਦੇ 'ਚ ਉਹ ਜਿਹੜੇ ਆ ਉਹ ਮਤਲਬ ਉਹ ਕਾਮਯਾਬ ਹੋ ਜਾਣਗੇ ਲੋਕਾਂ ਨੂੰ ਵਿਨ ਓਵਰ ਕਰਨ ਦੇ?
ਹੂੰ
ਇਹ ਬਹੁਤ ਵੱਡਾ ਸਵਾਲ ਹੈ।
ਹੂੰ
ਤੇ ਮੈਨੂੰ ਲੱਗਦਾ ਕਿ ਇਸ ਪੱਖੋਂ ਕਿ Ravneet Bittu ਨੂੰ ਉਹ ਜਿਹੜਾ ਉਹਨਾਂ ਦੀ ਅੰਦਰ ਖਾਤੇ ਇਹ ਖਬਰਾਂ ਆ ਰਹੀਆਂ ਨੇ ਕਿ ਮੀਟਿੰਗਾਂ ਵੀ ਹੋ ਰਹੀਆਂ ਨੇ, ਇਹ ਵੀ ਹੋ ਰਹੀਆਂ ਨੇ, ਸਕੀਮਾਂ ਅੰਦਰ ਖਾਤੇ ਪਾ ਰਹੀਆਂ ਨੇ ਵੀ ਉਹ ਜਿਹੜੀ ਐਸ ਜੀ ਪੀ ਸੀ ਚੋਣ ਕਰਾ ਲਈ ਜਾਵੇ, ਉੱਥੇ ਵੀ ਫਿਰ ਕੋਸ਼ਿਸ਼ਾਂ ਹੋਣਗੀਆਂ।
ਹੂੰ ਹੂੰ ਹੂੰ
ਜੇ ਆਹ ਸਕੀਮ ਹੈ ਤੇ ਫਿਰ ਕੋਸ਼ਿਸ਼ਾਂ ਉੱਥੇ ਵੀ ਹੋਣਗੀਆਂ ਆਪਣਾ ਦਖਲ ਦੇਣ ਦੀਆਂ।
ਬਿਲਕੁਲ। ਹੂੰ ਹੂੰ
ਤੇ ਇਹ ਵੀ ਜਿਹੜੀਆਂ ਖਬਰਾਂ ਹੈਗੀਆਂ ਨੇ ਕਿ ਕਿਸੇ ਹੋਰ ਨੂੰ ਸਾਰੀ ਜਿੱਥੇ ਐਸ ਜੀ ਪੀ ਸੀ ਨੂੰ ਚੋਣ ਕਰਾਈ ਜਾਵੇ ਉੱਥੇ ਵੀ ਉਹ ਦਖਲ ਦਿੱਤਾ ਜਾਵੇ, ਇੱਦਾਂ ਦੀਆਂ ਵੀ ਹੈਗੀਆਂ ਨੇ ਚੱਲ ਰਹੀਆਂ ਚਰਚਾਵਾਂ। ਸੋ ਬਹੁਤ ਵੱਡਾ ਮੈਨੂੰ ਲੱਗਦਾ ਘਮਸਾਨ ਤੇ ਭੰਬਲਭੂਸਾ ਪੈਣ ਵਾਲਾ ਹੈ ਪੰਜਾਬ ਦੀ ਪੋਲਿਟਿਕਸ ਹੋਰ ਅਜੇ, ਤੇ ਦੇਖਦੇ ਹਾਂ ਕੀ ਬਣਦਾ।
ਹੂੰ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਪੰਜਾਬ ਦੀ ਸਿਆਸਤ ਅਕਸਰ ਹੀ ਆਪਾਂ ਦੇਖਦੇ ਹਾਂ ਲਗਾਤਾਰ ਹੀ ਕਹਿ ਲਈਏ ਇੰਟਰਸਟਿੰਗ ਹੀ ਬਣੀ ਰਹਿੰਦੀ ਹੈ। ਚੋਣਾਂ ਹੁੰਦੀਆਂ ਨੇ, ਚੋਣਾਂ ਹੋ ਜਾਂਦੀਆਂ ਨੇ, ਉਸ ਤੋਂ ਬਾਅਦ ਵੀ ਬਹੁਤ ਉਤਰਾਅ ਚੜ੍ਹਾਅ ਜਿਹੜੇ ਆਉਂਦੇ ਰਹਿੰਦੇ ਨੇ, ਅਪਸ ਐਂਡ ਡਾਊਨਸ ਹਰੇਕ ਪੋਲੀਟੀਕਲ ਪਾਰਟੀ ਦੇ ਆਪਾਂ ਐਂਗਲ ਤੋਂ ਵੇਖੀਏ ਕੁਛ ਨਾ ਕੁਛ ਨਵਾਂ ਹੁੰਦਾ ਰਹਿੰਦਾ ਪੰਜਾਬ ਦੀ ਸਿਆਸਤ 'ਚ। ਤੇ ਹੁਣ ਇਹ ਜਿਹੜਾ ਇਹ ਬਿਆਨ ਆ ਰਹੇ ਨੇ ਖਾਸ ਤੌਰ ਤੇ ਰਵਨੀਤ ਸਿੰਘ ਬਿੱਟੂ ਦੇ, ਤੇ ਨਾਲ ਹੀ ਬੀਜੇਪੀ ਸਰਕਾਰ ਜਿਸ ਤਰ੍ਹਾਂ ਦੇ ਨਾਲ ਇੱਕ ਸਿਗਨਲ ਦੇ ਰਹੀ, ਇੱਕ ਹਿੰਟ ਕਰ ਰਹੀ ਹੈ ਉਹ ਕਿ ਪੰਜਾਬ ਬਾਰੇ ਕੀ ਉਹਨਾਂ ਦੇ ਮਨ 'ਚ ਹੈਗਾ। ਸੋ ਇਹਦੇ ਨਾਲ ਕੀ ਵਾਕਈ ਜਿਹੜਾ ਵਿਧਾਨ ਸਭਾ ਚੋਣਾਂ ਹੋਣੀਆਂ ਨੇ ਵੀਹ ਸੌ ਸਤਾਈ ਦੇ ਵਿੱਚ, ਉਹਦੇ ਲਈ ਗਰਾਊਂਡ ਜਿਹੜਾ ਤਿਆਰ ਕਰਨ ਦੀ ਕੋਸ਼ਿਸ਼ ਹੈ ਉਹ 'ਚ ਕਿੰਨੇ ਕਾਮਯਾਬ ਹੁੰਦੇ ਨੇ, ਇਹ ਸਾਰੀਆਂ ਚੀਜ਼ਾਂ ਤੇ ਨਜ਼ਰ ਰਹੂਗੀ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ ਦੀ ਰਿਪੋਰਟ, babushahi times.